ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮਲਕੀਤ ਸਿੰਘ Harike, ਤੁਸੀਂ ਵੇਖ ਰਹੇ YouTube channel Malkit Harike. ਅੱਜ ਅਸੀਂ ਪਹੁੰਚੇ ਹਾਂ ਕਸਬਾ Harike ਪੱਤਣ ਦੇ ਪੜਾਅ ਤੇ, ਜਿੱਥੇ ਕ੍ਰਿਕਟ ਟੂਰਨਾਮੈਂਟ ਚੱਲ ਰਹੇ ਨੇ ਤੇ ਸਾਰੇ ਪਿੰਡ ਦੇ ਮੋਹਤਬਰ ਵਿਅਕਤੀ ਪਹੁੰਚੇ ਨੇ। ਬਾਬਾ ਜੀਵਨ ਸਿੰਘ ਸਪੋਰਟਸ ਕਲੱਬ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਇਸ ਬਾਰੇ ਜਾਣਕਾਰੀ ਲੈਂਦੇ ਹਾਂ। ਹਾਂਜੀ ਵੀਰ ਜੀ, ਟੂਰਨਾਮੈਂਟ ਬਾਰੇ ਥੋੜ੍ਹੀ ਜਾਣਕਾਰੀ ਤੁਹਾਨੂੰ।
ਮੇਰਾ ਨਾਮ ਜੀ ਮਨੀ ਸਭਰਾ, ਮੈਂ ਕਮੈਂਟੇਟਰ ਹਾਂ ਜੀ ਕ੍ਰਿਕਟ ਦਾ ਵੀ, ਕਬੱਡੀ ਦਾ ਵੀ। ਹਰੇਕ ਸਾਲ ਵੀਰੇ ਇੱਥੇ ਟੂਰਨਾਮੈਂਟ ਕਰਾਉਂਦੇ ਆ ਸਾਡੇ ਵੀਰ ਕਾਸਕੋ ਕ੍ਰਿਕਟ ਦਾ। ਇਸ ਸਾਲ ਵੀ ਬਹੁਤ ਵਧੀਆ ਟੂਰਨਾਮੈਂਟ ਕਰਵਾਇਆ, ਜਿਹੜੇ ਟੂਰਨਾਮੈਂਟ ਦਾ ਪਹਿਲਾ ਪ੍ਰਾਈਜ਼ ਇੱਕੀ ਹਜ਼ਾਰ ਰੁਪਈਆ ਨਵਨੀਤ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਯੂ ਐਸ ਏ ਤੋਂ, ਸੈਕਿੰਡ ਪ੍ਰਾਈਜ਼ ਰਾਜਨ ਤੇ ਸਾਜਨ ਇਟਲੀ ਵੱਲੋਂ ਦਿੱਤਾ ਜਾ ਰਿਹਾ। ਬਾਕੀ ਸਭ ਤੋਂ ਵਧੀਆ ਗੱਲ ਆ ਵੀ ਸਾਡੇ ਇੱਧਰ ਮੋਹਤਬਾਰ ਬੋਹੜ ਸਿੰਘ ਜੀ ਸਰਪੰਚ, ਗੁਰਮੇਸ਼ ਸਿੰਘ ਜੀ ਠੇਕੇਦਾਰ ਸਾਹਿਬ, ਪਵਨ ਕੁਮਾਰ ਜੀ ਆਏ ਆ, ਨਾਲ ਸਾਰੇ ਬੇਦੀ ਸਾਹਿਬ ਆ, ਰੋਸ਼ਨ ਜੀ ਹੈ। ਇਹਨਾਂ ਨੇ ਜਿਹੜਾ ਇੱਕ ਆ ਕੇ ਵੱਖਰਾ ਉਤਸ਼ਾਹ ਜਿਹੜਾ ਭਰਿਆ ਵਾ, ਕੱਲੀ ਕੱਲੀ ਬਾਲ ਤੇ ਪੰਜ ਪੰਜ ਹਜ਼ਾਰ ਰੁਪਈਆ। ਇਹ ਸਭ ਤੋਂ ਵੱਡੀ ਸੋਚ ਹੈ ਵਧੀਆ ਵੀ ਇਹ ਕਹਿੰਦੇ ਵੀ ਆਪਾਂ ਬੱਚਿਆਂ ਨੂੰ ਖੇਡਾਂ ਤੱਕ ਪ੍ਰਮੋਟ ਕਰਨਾ, ਨਸ਼ਿਆਂ ਤੋਂ ਦੂਰ ਕਰਕੇ। ਤੇ ਇਹਨਾਂ ਸਾਰੇ ਮੋਹਤਬਾਰਾਂ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਆ। ਇਹੋ ਜਿਹੇ ਇੱਥੇ ਟੀਮਾਂ ਵੀਰੇ ਆਪਣਾ ਬਾਈ ਟੀਮਾਂ ਨੇ ਭਾਗ ਲਿਆ ਤੇ ਦੋਵਾਂ ਟੀਮਾਂ ਆਈਆਂ ਖੇਡ ਕੇ, ਫਾਈਨਲ ਚੱਲ ਰਿਹਾ।
ਕਿੰਨੀਆਂ ਟੀਮਾਂ ਚਲਾ ਰਹੀਆਂ?
ਇੱਕ ਪਾਸੇ ਨੌਸ਼ਹਿਰੇ ਪੰਨੂ ਦੀ ਟੀਮ ਹੈ, ਦੂਜੇ ਪਾਸੇ ਭਿੱਖੀਵਿੰਡ ਦੀ ਟੀਮ ਹੈ। ਇਧਰ ਸਾਰੇ ਅਸੀਂ ਸਹਿਯੋਗੀ ਸੱਜਣਾ ਦਾ, ਸਾਡੇ ਮੋਹਤਬਾਰ ਸੱਜਣਾ ਦਾ ਬਹੁਤ ਵੱਡਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇੰਨਾ ਮਾਣ ਵਧਾਇਆ, ਇਕੱਲੇ ਇਕੱਲੇ ਪਲੇਅਰ ਤੇ ਪੰਜ ਪੰਜ ਹਜ਼ਾਰ ਰੁਪਈਆ ਇੱਕ ਇੱਕ ਬਾਲ ਤੇ ਲਵਾਇਆ।
ਠੀਕ ਆ ਜੀ, ਚਲੋ ਜੀ, ਹੁਣ ਫਾਈਨਲ ਮੈਚ ਚੱਲ ਰਿਹਾ ਵਾ, ਇੱਕ ਟੀਮ ਖੇਡ ਚੁੱਕੀ, ਦੂਸਰੀ ਖੇਡਣ ਵਾਲੀ ਆ। ਆਓ ਤੁਹਾਨੂੰ ਬਾਕੀ ਮੈਚ ਦੇ ਪ੍ਰਸਾਰਣ ਵਿਖਾਉਣੇ ਆ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰਲੇ ਪਾਸੇ ਬੜੀਆਂ ਮਾਣਯੋਗ ਦੇ ਸ਼ਹੀਦਾਂ ਸਰਦਾਰ ਬਲਰਾਜ ਸਿੰਘ ਜੀ ਐਸਐਚਓ ਸਾਹਿਬ, ਜਦੋਂ ਮੰਡੀ 'ਚ ਮੇਲਾ ਆਇਆ ਤੇ ਉਦੋਂ ਵੀ ਬਹੁਤ ਮਾਣ ਵੱਧ ਚੜ੍ਹ ਕੇ ਕਦੇ ਯੋਗਦਾਨ ਪੈਦਾ ਕੀਤਾ ਹੈ। ਬੜੀਆਂ ਉੱਚੀਆਂ ਸੁੱਚੀਆਂ ਕਦੇ ਸ਼ਖਸੀਅਤਾਂ ਨੇ। ਸਰਦਾਰ ਇਕਬਾਲ ਸਿੰਘ ਜੀ ਸਰਪੰਚ ਸਾਹਿਬ, ਬਹੁਤ ਵੱਡਾ ਕਦੇ ਧੰਨਵਾਦ ਹੈ। ਵੱਡੇ ਕਦੇ ਮਾਣ ਨੇ ਮੇਰੇ ਵੀਰੋ। ਬੋੜਾ ਸਰਪੰਚ ਭਰਾ ਸਾਡਾ ਕਹਿੰਦੇ ਮੁਰਰਾ ਵਾਲਾ ਹੈ, ਨਾਲ ਕਦੇ ਗੁਰਮੀਤ ਸਿੰਘ ਜੀ ਠੇਕੇਦਾਰ ਸਾਹਿਬ ਹੈ, ਨਾਲ ਕਦੇ ਪਵਨ ਕੁਮਾਰ ਜੀ, ਬਹੁਤ ਵੱਡਾ ਧੰਨਵਾਦ। ਜੋਗਿੰਦਰਪਾਲ ਸਿੰਘ ਜੀ ਬੇਦੀ ਔਰ ਨਾਲ ਜਿੰਨੀਆਂ ਵੀ ਮਾਣਯੋਗ ਦੀ ਸ਼ਖਸੀਅਤਾਂ ਹੈ ਔਰ ਸਾਰਿਆਂ ਦਾ ਕਹਿੰਦੇ ਧੰਨਵਾਦ। ਮੈਚ ਵੱਲ ਜੁੜੀਏ, ਮੈਚ ਬਣਦਾ ਜਾਂਦਾ, ਮੈਚ ਬਣਦਾ ਜਾਂਦਾ। ਕਹਿੰਦੇ ਮੇਰੇ ਵੀਰੋ ਅੱਜ ਦੇ ਮੇਲੇ ਦੇ ਚਾਰ ਚੰਨ ਲਾਏ ਹੈ ਤੇ ਨਾਲ ਬੜੀ ਮਾਣਯੋਗ ਕਹਿੰਦੇ ਸ਼ਖਸੀਅਤ ਹੈ ਸਾਡਾ ਬਾਈ ਕਹਿੰਦੇ ਬੋਹੜ ਸਿੰਘ ਜੀ, ਹਰ ਵੱਡਾ ਧੰਨਵਾਦ ਆਪਾਂ ਕਰਦੇ ਆ। ਬਾਲ ਪਾਉਣ ਲਈ ਕਹਿੰਦੇ ਖਿਡਾਰੀ ਤਿਆਰ ਹੈ। ਆਹ ਕਾਲੀ ਦੀਆਂ ਕਹਿੰਦੇ ਬਾਲਾਂ ਨੇ, ਆਹ ਮੁੰਡਾ ਕਹਿੰਦੇ ਭਿੱਖੀਵਿੰਡ ਦੇ ਏਰੀਏ ਦਾ ਬਾਲ ਪਾਉਣ ਲਈ ਤਿਆਰ। ਸਾਹਮਣੇ ਕਹਿੰਦੇ ਨੌਸ਼ਹਿਰੇ ਵਾਲਾ, ਨੌਸ਼ਹਿਰੇ ਵਾਲਾ ਤੇ ਸਿਰ ਤੋਂ ਲੰਘਣ ਫਲਾ। ਆ ਬਾਲ ਦੇ ਬੋਲਡ ਪੰਦਰਾਂ ਸੌ ਦਾ ਉਹਦਾ ਸਰਪੰਚ ਪਵਨ, ਉਹਨਾਂ ਨੂੰ ਵੱਡੇ ਮਾਣ। ਬਾਲ ਕਹਿੰਦੇ ਪੈਂਦੀ ਹੈ ਤੇ ਖਿਡਾਰੀ ਕਹਿੰਦੇ ਤਿਆਰ। ਚਾਰ ਬਾਲਾਂ ਚੌਦਾਂ ਰਹਿ ਗਏ ਚੰਗੀਆਂ, ਚਾਰ ਬਾਲਾਂ ਚੌਦਾਂ ਰਹਿ ਗਏ, ਚਾਰ ਬਾਲਾਂ ਠਾ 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 ਤਿੰਨਾਂ ਦੇ ਆ ਬਾਲ ਤੇ ਛੱਕਾ ਬੋਰ ਸਿੰਘ ਜੀ ਸਰਪੰਚ, ਗੁਰਮੇਜ ਸਿੰਘ ਜੀ ਠੇਕੇਦਾਰ, ਨਾਲ ਪਵਨ ਕੁਮਾਰ ਜੀ, ਉਹਨਾਂ ਨੂੰ ਪੰਦਰਾਂ ਸੌ। ਬੇਟੀ ਸਾਹਿਬ, ਤੁਹਾਡੇ ਕਿੰਨੇ ਪਾਈਏ ਹੁਣ? ਬਾਹਰ ਨਾ ਪਾਈ, ਖੜ ਜਾ ਕੇ। ਰੁਸਤਮ ਯੋਧਾ ਜਿਹੜਾ ਕਿਤੇ ਸਾਹਮਣੇ ਆ ਪੈਂਦੀ ਹੋਈ ਬਾਲ, ਇੱਕ ਤੋਂ ਦੂਜੇ ਦੀ ਟਰਾਈ, ਦੂਜੇ ਦੀ ਟਰਾਈ, ਦੂਜੇ ਦੀ ਟਰਾਈ, ਦੂਜੇ ਦੇ। ਹਾਏ ਮੇਰਾ ਰੱਬਾ, ਦੋ ਬਾਲਾਂ ਅੱਠ ਰਹਿ ਗਏ। Harike ਦੇ ਫਾਈਨਲ ਵਧੀਆ ਲੱਗਣਾ। ਪੰਦਰਾਂ ਸੌ ਦਾ ਕਰ ਦਿਓ, ਕਰ ਦਿਓ, ਕਰ ਦਿਓ। ਹੁਣ ਇੱਕ ਬਾਲ ਛੇ ਰਹਿ ਗਏ। ਜਿਹੜੇ ਇੱਕ ਵਿਕਟ ਦਾ ਇੱਕੀ ਸੌ ਆ ਬਾਲ ਬੇਬੀ ਸਾਹਿਬ ਲਓ ਸਾਹਮਣੇ, ਇੱਕ ਵਿਕਟ ਦਾ ਇੱਕੀ ਸੌ। ਛੱਕਾ ਵੱਜ ਗਿਆ ਤੇ ਰੁਪਈਆ ਕਹਿੰਦੇ ਪੰਦਰਾਂ ਸੌ ਲੱਗ ਗਿਆ ਤੇ ਪੰਜ ਹਜ਼ਾਰ ਦੇ ਨੌਸ਼ਹਿਰੇ ਵਾਲੇ ਜਿੱਤ ਗਏ। ਗੋਰਾ ਸਰਪੰਚ ਆਇਓ ਜੀ ਨਹੀਂ ਕਰ ਬਾਲ ਪਾਉਣ ਨੂੰ ਜੀ ਨਹੀਂ ਕਰਦਾ, ਉਹਨੂੰ ਪਤਾ ਜੇ ਉੱਨੀ ਕੀ ਹੋ ਗਈ ਤੇ ਤੋੜ ਕੇ ਖੜਨਗੇ ਭਿੱਖੀਵਿੰਡ ਵਾਲੇ। ਆਓ ਸਾਹਮਣੇ ਪੈਂਦੀ ਬਾਲ ਨੌਸ਼ਹਿਰੇ ਨੌਸ਼ਹਿਰੇ ਵਾਲਾ। ਆਓ ਪੰਨੂ ਮੇਰੇ ਮਿੱਤਰੋ, ਖਿਡਾਰੀ ਆਊਟ, ਜਿੱਤ ਗਈ ਭਿੱਖੀਵਿੰਡ। ਆਓ ਫੋਨ ਜਿੱਤੇ ਕਿਵੇਂ ਵੀ ਵੇਖ।
ਲੱਗਾ ਲੱਗਾ ਵੀਰੇ, ਇੱਕੀ ਸੌ, ਇੱਕੀ ਸੌ, ਇੱਕੀ ਸੌ ਆ ਵਿਕਟ ਤੇ।
ਵੀਰ ਉਹਨਾਂ ਦਾ ਵੀ ਧੰਨਵਾਦ ਹੈ। ਰਾਜਾ
ਹਾਂ ਹਾਂ।
ਬਾਈ, ਦੋਵੇਂ ਟੀਮਾਂ ਨੇੜੇ ਆ ਜਾਓ, ਜੇਤੂ ਤੇ ਉਪ ਜੇਤੂ। ਮੇਰੇ ਰਨ ਅਪ ਟੀਮ ਆਓ ਜੀ, ਨੌਸ਼ਹਿਰੇ ਦੀ ਟੀਮ ਆਵੇ, ਮੇਰੀ ਬੇਨਤੀ ਹੈ, ਨੌਸ਼ਹਿਰੇ ਦੀ ਟੀਮ ਆਵੇ। ਰਵੀ ਰਵੀ ਸਾਹਿਬ, ਸਰਪੰਚ ਸਾਹਿਬ, ਆਈ ਆਪਾਂ ਮੂਹਰਲੇ ਪਾਸੇ। ਬੋਰ ਸਿੰਘ ਜੀ, ਹੁਣ ਆਪਾਂ ਟੀਮਾਂ ਨੂੰ ਪ੍ਰਾਈਜ਼ ਦਿਆਂਗੇ। ਆਓ ਜੀ, ਸਾਡੇ ਜਿੰਨੀਆਂ ਵੀ ਰਨ ਅਪ ਦੇਣਾ ਪਹਿਲਾਂ ਵੀਰੇ।
ਅੱਜ ਦੇ ਮੇਲੇ ਦੀ ਰਨਰ ਅਪ ਟੀਮ, ਜ਼ੋਰਦਾਰ ਤਾੜੀਆਂ ਨੌਸ਼ਹਿਰੇ ਵਾਲੇ ਮੁੰਡੇ। ਥੋੜਾ ਫਰਕ ਰਹਿ ਗਿਆ, ਨੌਸ਼ਹਿਰੇ ਵਾਲੇ ਮਾਸਟਰ ਨੇ ਮੇਲਾ ਹੀ ਲੁੱਟ ਲਿਆ ਸੀ। ਸਾਰੀ ਟੀਮ ਆਇਓ ਨੇੜੇ। ਰਾਜਨ ਸਾਡਾ ਵੀਰ ਹਰੀ ਵੱਲੋਂ ਸੈਕਿੰਡ ਪ੍ਰਾਈਜ਼ ਹੈ। ਰਾਜਨ ਕਿੱਥੇ ਹੈ? ਜੋਗਿੰਦਰਪਾਲ ਸਿੰਘ ਦੀ ਬੇਦੀ, ਸਾਡੀ ਬੇਨਤੀ ਵੀ ਮੂਹਰਲੇ ਹਰੀ ਆਪਾਂ ਹੈ। ਬੇਦੀ ਸਾਹਿਬ ਆਓ ਯਾਰ, ਮੇਲਾ ਲੁੱਟਿਆ ਜਦੇ। ਰੋਹਨ ਲਾਲ ਜੀ, ਮੇਰੀ ਬੇਨਤੀ ਹੈ, ਸਾਡਾ ਰਾਜਨ ਦੇ ਸਾਜਨ ਜਿਨ੍ਹਾਂ ਵੱਲੋਂ ਸੈਕਿੰਡ ਪ੍ਰਾਈਜ਼ ਦਿੱਤਾ ਗਿਆ ਇਹਦੇ ਟੂਰਨਾਮੈਂਟ ਦਾ।
ਵੇਖਿਓ ਵੀਰੇ।
ਹਰ ਗੱਲਾਂ ਦੀਆਂ ਕਦੇ ਹੁੰਦੀਆਂ ਨੇ, ਹਰ ਵੱਡੇ ਪੱਧਰ ਤੇ ਸਨਮਾਨ ਮੁੰਡਿਆਂ ਦੇ ਕੀਤੇ ਜਾ ਰਹੇ ਆ। ਤਾੜੀ ਤਾਂ ਮਾਰੋ ਯਾਰ ਨੌਸ਼ਹਿਰੇ ਵਾਲਿਆਂ ਦੇ ਨਾਂ ਤੇ, ਕਦੇ ਤਾਪ ਨਹੀਂ ਘੱਟ ਮਾਰਦੇ, ਤੁਹਾਨੂੰ ਹਰਾਇਆ ਇਹਨਾਂ ਨੇ। ਤਾੜੀਆਂ ਮਾਰਦੇ ਮੁੰਡੇ, ਸੈਕਿੰਡ ਰਹੇ ਆਏ। ਮੈਚ ਬੜਾ ਤਗੜਾ ਲੱਗਿਆ ਹੈ। ਜਿੱਤਾਂ ਨਾਲ ਉਸ ਡਾਢੇ ਦਾ ਹੁੰਦੀਆਂ ਵੀ ਜਿੱਤਣ ਜਿੱਤਣ ਕਰਦਾ ਤੂੰ ਤਾਂ ਹਾਰਨ ਸਿੱਖ ਜ਼ਰੀਰਾ। ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ। ਜ਼ੋਰਦਾਰ ਤਾੜੀਆਂ ਭਿੱਖੀ ਪਿੰਡ ਵਾਲੇ ਮੁੰਡਿਆਂ ਦੇ ਨਾਂ ਤੇ ਮਾਰ ਦਿਓ ਫਿਰ। ਮੁੰਡੇ ਕਹਿੰਦੇ ਪਹਿਲੇ ਨੰਬਰ ਤੇ ਰਹੇ ਆ। ਵਾਹ ਵੀ, ਪਹਿਲਾ ਪ੍ਰਾਈਜ਼ ਜਿਹੜਾ ਨਵਨੀਤ ਭਰਾ ਸਾਡਾ ਅਮਰੀਕਾ, ਉਹਨਾਂ ਨੂੰ ਬਿਗ ਸਰਪ੍ਰਾਈਜ਼। ਪਹਿਲਾ ਪ੍ਰਾਈਜ਼ ਜਿਹੜਾ ਹੈ ਪੰਦਰਾਂ ਹਜ਼ਾਰ ਨਵਨੀਤ ਵੱਲੋਂ, ਤਿੰਨ ਹਜ਼ਾਰ ਟਿੰਕੂ ਬਾਗਾਂ ਦਾ ਪਾ ਕੇ ਪਹਿਲਾ ਪ੍ਰਾਈਜ਼ ਅਠਾਰਾਂ ਹਜ਼ਾਰ ਕਰ ਦਿੱਤਾ ਗਿਆ। ਤਾੜੀ ਮਾਰ ਦਿਓ ਜ਼ੋਰਦਾਰ। ਸਿਰਾ ਕਰਤਾ ਮੁੰਡਿਆਂ ਨੇ, ਗੱਲਾਂ ਕਦੇ ਟਿਕਾਣੇ ਲਾ ਪਈਆਂ। ਭਿੱਖੀਵਿੰਡ ਦੀ ਟੀਮ ਬਹੁਤ ਤਗੜਾ ਖੇਡੀ ਅੱਜ ਦੇ ਵੱਡੇ ਮੇਲੇ ਦੇ। ਪਹਿਲੀ ਵਾਰੀ ਛੱਕਾ ਜਿਹੜਾ ਹੈ ਗੋਰੀ ਸਰਪੰਚ ਨੇ ਪੈਸੇ ਵਾਲਾ ਮਾਰਿਆ ਹੈ। ਇਕਬਾਲ ਸਿੰਘ ਜੀ ਸਰਪੰਚ ਸਾਹਿਬ ਆ, ਇੱਕ ਤਾੜੀ ਮਾਰੋ ਸਰਪੰਚ ਸਾਹਿਬ ਦੇ ਨਾਮ ਤੇ ਜ਼ੋਰਦਾਰ। ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਸਾਡੇ ਸੁਖਰਾਜ ਸਿੰਘ ਜੀ ਐਸਐਚਓ ਸਾਹਿਬ ਜਿਹੜੇ ਵਿਸ਼ੇਸ਼ ਤੌਰ ਤੇ ਹਰੇਕ ਚੰਗੇ ਕਾਰਜ ਦੇ ਵਿੱਚ ਪੁੱਜਦੇ, ਮਾਣ ਵਾਲੀ ਗੱਲ ਹੈ। ਬਹੁਤ ਵੱਡਾ ਧੰਨਵਾਦ ਹੈ। ਬਲਰਾਜ ਸਿੰਘ ਜੀ, ਮਾਫੀ ਚਾਹੁੰਦੇ ਆ, ਬਲਰਾਜ ਸਿੰਘ ਜੀ ਐਸਐਚਓ ਸਾਹਿਬ ਹੈ। ਹੁਣ ਐਸਐਚਓ ਸਾਹਿਬ ਦਾ ਸਨਮਾਨ, ਤਾੜੀ ਮਾਰੋ ਜ਼ੋਰਦਾਰ। ਇਹ Harike ਮੇਲਾ ਜਦੋਂ ਮੰਡੀ ਹੋਇਆ, ਉਹ ਮੇਲੇ ਤੇ ਵੀ ਵੱਧ ਚੜ੍ਹ ਕੇ ਕਦੇ ਯੋਗਦਾਨ ਪੈਦਾ ਕੀਤਾ ਹੈ। ਸਾਡੇ ਬਲਰਾਜ ਸਿੰਘ ਜੀ ਮਾਨਯੋਗ ਕਦੇ ਸ਼ਖਸੀਅਤ ਹੈ, ਉੱਚੀ ਸੁੱਚੀ ਸ਼ਖਸੀਅਤ ਹੈ। ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਵੱਡਾ ਧੰਨਵਾਦ ਹੈ। ਅਗਲਾ ਸਨਮਾਨ ਸਾਡਾ ਸਰਪੰਚ ਯਾਰਾਂ ਦਾ ਯਾਰ ਕਹਿੰਦੇ ਬੋਰਾ ਸਰਪੰਚ ਮਰਾਣਾ ਤਾੜੀ ਮਾਰੋ ਜ਼ੋਰਦਾਰ ਵੀ ਘਰ ਘਰ ਨਹੀਂ ਉਹ ਮਾਵਾਂ ਪੁੱਤ ਜੰਮਦੀਆਂ ਬੋਰੇ ਸਰਪੰਚ ਵਰਗੇ। ਇਹ ਭਰਾ ਸਾਡਾ ਜਦੋਂ ਵੀ ਆਹ ਇਲਾਕੇ ਚ Harike ਤੇ ਬਹੁਤ ਮਾਣ ਹੁੰਦਾ ਹੈ ਔਰ ਵੱਡਾ ਮਾਣ ਅਗਰ ਜ਼ਿੰਦਗੀ ਦਾ ਹੈ। ਅਗਲਾ ਜੀ ਸਨਮਾਨ ਗੁਰਮੇਜ ਸਿੰਘ ਜੀ ਆ ਜਾਣ, ਸਾਡੇ ਠੇਕੇਦਾਰ ਸਾਹਿਬ ਆ ਸਰਦਾਰ ਗੁਰਮੇਜ ਸਿੰਘ ਜੀ। ਹਾਂ ਵੀ ਠੇਕੇਦਾਰ ਸਾਹਿਬ ਹੈ, ਅੱਜ ਤੇ ਮੁੱਛਾਂ ਦਾ ਡਬਲ ਬਣਾ ਕੇ ਆਇਆ, ਘਰ ਦਾ ਮੇਲਾ ਹੈ, ਪਰਮਾਤਮਾ ਦੀ ਮਿਹਰ ਹੈ। ਗੱਲਾਂ ਦੀਆਂ ਕਦੇ ਟਿਕਾਣੇ। ਅਗਲਾ ਸਨਮਾਨ ਜੀ ਸਰਦਾਰ ਮੱਖਣ ਸਿੰਘ ਜੀ ਮੈਂਬਰ, ਸਰਦਾਰ ਮੱਖਣ ਸਿੰਘ ਜੀ ਮੈਂਬਰ ਸਾਹਿਬ ਜੀ ਦਾ ਕਹਿੰਦੇ ਜਿਹੜਾ ਸਨਮਾਨ ਹੈ ਰਮੀ ਦੇ ਜਿਹੜੇ ਦਾਦਾ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ ਔਰ ਵੱਡਾ ਧੰਨਵਾਦ ਆਪਾਂ ਕਰਦੇ ਹਾਂ। ਅੱਗੇ ਜੋਗਿੰਦਰ ਪਾਲ ਸਿੰਘ ਜੀ ਬੇਦੀ, ਉਧਰ ਸਾਡੇ ਸੁਖਰਾਜ ਸਿੰਘ ਜੀ ਐਸਐਚਓ ਉਹਨਾਂ ਦੇ ਨਾਲ ਸਾਡੇ ਪੁਲਿਸ ਮੁਲਾਜ਼ਮ ਆਏ ਹੈ। ਸਰਦਾਰ ਕਵਲ ਸਿੰਘ ਜੀ ਸਿੰਘ ਜੀ ਮੁੱਖ ਮੁਨਸ਼ੀ Harike ਥਾਣੇ, ਇਕਤਾਲੀ ਮਾਰ ਭਰਾ ਦਾ ਸਨਮਾਨ ਹੈ ਜਿਹੜਾ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ, ਵੱਡਾ ਸਨਮਾਨ ਹੈ। ਅੱਗੇ ਬੇਦੀ ਸਾਹਿਬ ਜੀ ਆ ਜਾਣ, ਤਾੜੀ ਤਾੜੀ ਮਾਰੋ ਯਾਰ ਬੇਦੀ ਸਾਹਿਬ ਦੇ ਨਾਂ ਤੇ। ਜੋਗਿੰਦਰਪਾਲ ਸਿੰਘ ਜੀ ਬੇਦੀ, ਵੱਡਾ ਸਨਮਾਨ ਹੈ, ਵੱਡੇ ਪੱਧਰ ਤੇ ਕਦੇ ਮਾਣ ਹੈ। ਅੱਗੇ ਇੱਕ ਤਾੜੀ ਯਾਰ ਮਾਰੋ ਸਾਡੇ ਪਵਨ ਕੁਮਾਰ ਜੀ ਦੇ ਨਾਂ ਤੇ ਯਾਰ ਜ਼ੋਰਦਾਰ ਹੈ ਸਿਰਾਂ ਕਰ। ਰੋਸ਼ਨ ਲਾਲ ਜੀ ਸਰਪੰਚ, ਉਹਨਾਂ ਦਾ ਵੀ ਸਨਮਾਨ ਜਿਹੜਾ ਕਦੇ ਕੀਤਾ ਜਾ ਰਿਹਾ ਹੈ, ਮਾਣਯੋਗ ਕਹਿੰਦੇ ਸ਼ਖਸੀਅਤਾਂ ਦਾ ਹੈ। ਅੱਗੇ ਗੁਰਭੇਰ ਖਿਡਾਰੀ ਕੋਈ ਰਹਿ ਗਿਆ ਵੀਰੇ ਸਨਮਾਨ। ਗੁਰਭੇਜ ਸਿੰਘ ਜੀ ਮੈਂਬਰ ਸਾਡਾ ਵੀਰ ਹੈ ਸੇਬੋ ਦਾ, ਇੱਕ ਤਾੜੀ ਜ਼ੋਰਦਾਰ ਮਾਰੋ ਭਰਾਵਾਂ ਦੇ ਨਾਂ ਤੇ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ, ਪਰ ਉਪਰਾਲੇ ਨੂੰ ਚਾਰ ਚੰਨ ਲਾ ਕੇ ਬੋਰਡ ਸਿੱਧਾ ਲਾ ਦਿੱਤੇ, ਮਿਹਰ ਪ੍ਰਮਾਤਮਾ ਦੀ। ਰਾਜਵੀਰ ਸਾਡਾ ਵੀਰ, ਰਾਜਵੀਰ ਰਾਜਾ ਇਹ ਬੜਾ ਪੁਰਾਣਾ ਸਾਥੀ ਹੈ ਸਾਡਾ, ਤਾੜੀ ਮਾਰ ਦੇ, ਬੜੇ ਪਹਿਲੇ ਸਮਿਆਂ ਤੋਂ ਜੁੜਿਆ ਸਾਡੇ ਨਾਲ ਆ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ, ਵੱਡਾ ਧੰਨਵਾਦ ਅਸੀਂ ਕਰਦੇ ਹਾਂ। ਸ਼ਾਲੂ ਮੈਂਬਰ ਜੀ ਹਰਿਆਣ ਸ਼ਾਲੂ, ਹਾਂ ਨੋਨਾ ਨਹੀਂ ਸ਼ਾਲੂ ਹਰੀਕਾ ਵਾਲਾ ਹੈ।
ਮੈਂਬਰ ਸਾਹਿਬ ਜੀ ਦਾ ਵੱਡਾ ਧੰਨਵਾਦ ਹੈ, ਬੜਾ ਵੱਡਾ ਧੰਨਵਾਦ ਆਪਾਂ ਕਰਦੇ ਹਾਂ। ਇੱਕ ਤਾੜੀ ਆ ਰਾਜਨ ਕੁਮਾਰ ਦੇ ਨਾਂ ਤੇ ਮਾਰੋ, ਸਾਜਨ ਦੇ ਵੀਰ ਦਾ ਦੂਜਾ ਪ੍ਰਾਈਜ਼, ਦੂਜਾ ਪ੍ਰਾਈਜ਼ ਇਹਨਾਂ ਨੂੰ ਦਿੱਤਾ ਗਿਆ ਵੀ ਰਾਜਨਾ ਚੱਲ ਕੇ ਆਹ ਰਾਜਨ ਭਰਾ ਨੇ ਕਹਿੰਦੇ ਸੈਕਿੰਡ ਪ੍ਰਾਈਜ਼ ਦਿੱਤਾ ਟੂਰਨਾਮੈਂਟ ਨੂੰ ਕਰਾਉਣ ਦੇ ਲਈ। ਬਹੁਤ ਵੱਡੀ ਮਾਣ ਹੈ, ਵੱਡੇ ਸਤਿਕਾਰ ਨੇ। ਨਵਨੀਤ ਕਹਿੰਦੇ ਯੂ ਐਸ ਏ, ਹਰਨੂਰ ਸਾਡਾ ਵੀਰ ਹੈ ਔਰ ਉਹਦਾ ਸਨਮਾਨ ਨਵਨੀਤ ਯੂ ਐਸ ਏ ਜਿਹਦੇ ਲਈ ਪਹਿਲਾ ਪ੍ਰਾਈਜ਼ ਦਿੱਤਾ ਗਿਆ। ਤਾੜੀ ਮਾਰ ਦੋ ਜ਼ੋਰਦਾਰ। ਪੀਤੂ ਸਾਡਾ ਵੀਰ ਮਾਪਿਆਂ ਦਾ ਪ੍ਰਿਤਪਾਲ ਸਿੰਘ, ਉਹ ਆ ਜਾਵੇ ਸਨਮਾਨ ਪ੍ਰਾਪਤ ਕਰ ਲਵੇ ਪੀਤੂ ਸਾਡਾ ਵੀਰ। ਮਨਪ੍ਰੀਤ ਸਿੰਘ ਜੀ ਮੀਤ ਪ੍ਰਧਾਨ ਕਾਂਗਰਸ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਰਹੇ ਨੇ। ਹਾਂ, ਅੱਜ ਫੇਬੂ ਦਾ ਸਨਮਾਨ, ਫੇਬੂ ਹੈ ਕਿੱਥੇ? ਹਰ ਹਰ ਹਰੀ ਵਾਲੇ ਫੇਬੂ ਦਾ ਸਨਮਾਨ ਅੱਜ ਦੇ ਮੇਲੇ ਦੇ ਚਾਂਦੀ ਦਾ ਕੜਾ ਪਾ ਕੇ ਕੀਤਾ ਜਾ ਰਿਹਾ ਕਿ ਤਾੜੀ ਮਾਰ ਦੇ ਜ਼ੋਰਦਾਰ। ਸਿਰਾ ਕਰ ਦਿੱਤਾ ਹੈ। ਆਓ ਮੁੰਡੇ ਦਾ ਤੇ ਸਿਰਾ ਕਰ ਪਾਲਾ ਹੁਣ ਸੁੱਟਣ ਲਈ। ਰੇਸ਼ਮ ਸਿੰਘ ਜੀ ਮੈਂਬਰ, ਇਹ ਸਨਮਾਨ ਜੁਗਰਾਜ ਸਿੰਘ ਜੀ ਮਨਾਵਾ ਸਾਡਾ ਵੀਰ ਹੈ, ਬਦਲਾਲ ਦਾ ਵੀਰ ਹੈ, ਉਹਨਾਂ ਦੇ ਸਨਮਾਨ ਨੇ। ਨਾਲ ਕਹਿੰਦੇ ਸਲਵੰਤ ਸਿੰਘ ਜੀ ਸਾਡੇ ਬੇਬੋ ਦੇ ਫਾਦਰ ਸਾਹਿਬ, ਉਹਨਾਂ ਦਾ ਸਨਮਾਨ ਹੈ। ਰੇਸ਼ਮ ਸਿੰਘ ਜੀ ਮੈਂਬਰ Harike ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਰੇਸ਼ਮ ਸਿੰਘ ਜੀ ਮੈਂਬਰ Harike. ਸਵਰਗੀ ਗੁਰਸਰ ਸਿੰਘ ਜੀ, ਉਹਨਾਂ ਦੇ ਫਾਦਰ ਸਾਹਿਬ ਆਏ ਆ, ਮੇਰੀ ਬੇਨਤੀ ਹੈ ਆਪਣਾ ਸਨਮਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਟੂਰਨਾਮੈਂਟ ਦੌਰਾਨ ਸਾਡੇ Harike ਪੱਤਣ ਦੇ ਥਾਣੇ ਦੇ ਐਸਐਚਓ ਸਰਦਾਰ ਬਲਰਾਜ ਸਿੰਘ ਜੀ ਪਹੁੰਚੇ ਹੋਏ ਨੇ। ਸਰ ਬਲਰਾਜ ਸਿੰਘ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ, ਤੁਹਾਡਾ ਸਰ ਤੇ ਹੁਣ ਜੀ ਆਇਆਂ ਨੂੰ ਪਹਿਲਾਂ ਤੇ ਤੇ ਇਸ ਮੌਕੇ ਦੀ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਅ, Harike ਤੋਂ ਆਪਣੇ ਸਰਪੰਚ ਇਕਬਾਲ ਸਿੰਘ ਜੀ ਤੇ ਨਾਲ ਮਰੜ ਤੋਂ ਸਰਪੰਚ ਜਿਹੜੇ ਹੈਗੇ ਆ ਸਰਦਾਰ ਬੋਹੜ ਸਿੰਘ ਜੀ, ਇਹਨਾਂ ਦੇ ਦੋਨਾਂ ਦੇ ਟੀਮਾਂ ਦੇ ਵੱਲੋਂ ਜਿਹੜਾ ਅੱਜ ਬੜਾ ਵਧੀਆ ਉਪਰਾਲਾ ਕਰਕੇ ਤੇ ਕ੍ਰਿਕਟ ਮੈਚ ਜਿਹੜਾ ਭਿੱਖੀਵਿੰਡ ਵਰਸਸ Harike ਜਿਹੜਾ ਕਰਵਾਇਆ ਗਿਆ। ਤੇ ਮੇਰੇ ਵੱਲੋਂ ਤਾਂ ਇਹੀ ਅ, ਇੱਕ ਸੰਦੇਸ਼ ਆ ਤੇ ਨਾਲ ਤਾਕੀਦ ਵੀ ਆ ਕਿ ਨ- ਨੌਜਵਾਨਾਂ ਨੂੰ ਜਿਹੜਾ ਉਹ ਨਸ਼ੇ ਤੋਂ ਬਚਣਾ ਚਾਹੀਦਾ ਤੇ ਪੁਲਿਸ ਵੱਲੋਂ ਜਿਹੜਾ ਉਹ ਅ, ਪੂਰਾ ਅ, ਇਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਜੇ ਫਿਰ ਵੀ ਕੋਈ ਕਿਸੇ ਕਿਸਮ ਦੀ ਕੋਈ ਜ਼ਰੂਰਤ ਪੈਂਦੀ ਆ ਤਾਂ ਅ, Harike ਪੁਲਿਸ ਜਿਹੜੀ ਆ ਉਹ ਹਾਜ਼ਰ ਆ ਚੌਵੀ ਘੰਟੇ। ਧੰਨਵਾਦ।
ਬੜਾ ਵਧੀਆ ਸੰਦੇਸ਼ ਦਿੱਤਾ ਸੀ ਸਾਹਿਬ ਨੇ ਵੀ ਨੌਜਵਾਨ ਜਿਹੜੇ ਨਸ਼ਿਆਂ ਤੋਂ ਬਚਣਾ ਚਾਹੀਦਾ ਵਾ। ਆਹ ਜਿਹੜਾ ਉਪਰਾਲਾ ਬਾਬਾ ਜੀਵਨ ਸਿੰਘ ਸਪੋਰਟਸ ਕਲੱਬ ਨੇ ਕੀਤਾ, ਪੂਰੀ ਪੰਚਾਇਤ ਨੇ ਕੀਤਾ, ਮੋਹਤਬਰ ਵਿਅਕਤੀਆਂ ਨੇ ਕੀਤਾ ਵਾ, ਬੜਾ ਵਧੀਆ ਉਪਰਾਲਾ ਹੋਇਆ ਵਾ। ਇਹੋ ਜਿਹੇ ਪਿੰਡ ਖੇਡ ਮੇਲੇ ਜਿਹੜੇ ਆ ਸਪੋਰਟਸ ਕਲੱਬ ਜਿਹੜੇ ਹੋਣੇ ਚਾਹੀਦੇ, ਪਿੰਡਾਂ 'ਚ ਹੋਣੇ ਚਾਹੀਦੇ ਆ, ਤਾਂ ਜਿਹੜੇ ਨੌਜਵਾਨ ਜਿਹੜੇ ਨਸ਼ਿਆਂ ਤੋਂ ਬਚ ਕੇ ਜਿਹੜਾ ਵਾ ਚੰਗੀਆਂ ਸਿਹਤਾਂ ਬਣਨ ਦੀਆਂ, ਚੰਗੇ ਵਧੀਆ ਇਹਨਾਂ ਦੇ ਆਚਰਣ ਬਣਨ ਤੇ ਵਧੀਆ ਮਾਹੌਲ ਜਿਹੜਾ ਸਿਰਜਿਆ ਜਾਵੇ ਪੰਜਾਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਰ।
ਆ ਜਾਓ ਸਰ।
ਅੱਜ ਦੇ ਮੇਲੇ ਦਾ ਮੈਨ ਆਫ the series ਦਾ ਜੇਤੂ ਅਮਰਤਪਾਲ, ਅਮਰਤਪਾਲ ਉਹ ਆਪਣਾ ਸਨਮਾਨ ਲੈ ਜਾਵੇ। ਅੱਜ ਦੇ ਮੇਲੇ ਦਾ ਮੈਨ ਦਾ ਸੀਰੀਜ਼, ਜ਼ੋਰਦਾਰ ਤਾੜੀਆਂ ਸ਼ੋਰ ਸਿੰਘ ਦੇ ਕਹਿੰਦੇ ਮਣੀ ਦੇ ਨਾਂ ਤੇ ਵੱਜਣੀਆਂ ਚਾਹੀਦੀਆਂ। ਇੱਕੀ ਸੌ ਦੀ ਸੀਰੀਜ਼, ਇੱਕੀ ਸੌ ਰੁਪਈਆ ਲੈ ਵੀ ਰਮੀ ਦੀ ਆਪਾਂ ਹੈ ਸਰਪੰਚ ਸਾਹਿਬ ਸਰਦਾਰ ਬੋਹੜ ਸਿੰਘ ਜੀ ਨੂੰ ਇੱਕੀ ਸੌ ਰੁਪਈਆ ਜਿਹੜਾ ਹੈ ਯਾਰ ਕਿ ਤਾੜੀ ਜ਼ੋਰਦਾਰ ਮਾਰੇ। ਸ਼ੋਰ ਸਿੰਘ ਦਾ ਮਣੀ ਹੈ ਔਰ ਵੱਡਾ ਨਾਮ ਕ੍ਰਿਕਟ ਦੀ ਕਦੇ ਦੁਨੀਆ ਦਾ। ਨੌਸ਼ਹਿਰੇ ਦਾ ਮਨਦੀਪ ਤੇ ਬੈਸਟ ਬਾਲਰ ਰਾਜਵੀਰ ਫੌਜੀ, ਤਾੜੀਆਂ ਮਾਰਦੇ ਜ਼ੋਰਦਾਰ। ਆਹ ਮੁੰਡੇ ਕਹਿੰਦੇ ਮੇਰੇ ਬੱਲੇ ਬੱਲੇ ਕਰਵਾ ਗਿਆ ਹੈ। ਆਓ ਜੀ ਮਨਦੀਪ ਜੀ। ਹਾਂ, ਬੈਸਟ ਬੋਰਡ ਸਰਪੰਚ ਦੀ ਤਾਂ ਦੁਨੀਆ ਫੈਨ ਹੋ ਜਾਂਦੀ, ਅੰਬਰ ਸਿੰਘ ਵੀ ਕਹਿੰਦਾ ਹੁੰਦਾ। ਇਹ ਬੈਸਟ ਬੱਲੇਬਾਜ਼ ਆਏ ਨੌਸ਼ਹਿਰੇ ਦੇ ਮਨਦੀਪ ਦੇ ਨਾਂ ਤੇ ਤਾੜੀ ਮਾਰ ਯਾਰ ਜ਼ੋਰਦਾਰ। ਮਾਸਟਰ ਖਿਡਾਰੀ ਹੈ ਸਾਡੀ ਖੇਡ ਦਾ। ਔਰ ਬੈਸਟ ਬਾਲਰ ਰਾਜਵੀਰ ਫੌਜੀ ਤੋਰ ਕਰਨ ਕੈਨੇਡਾ ਵਿਦੇਸ਼ ਦੇ, ਉਹਨਾਂ ਵੱਲੋਂ ਵੱਡੇ ਮਾਣ ਕੀਤੇ ਜਾਣਗੇ। ਰਾਜਵੀਰ ਫੌਜੀ ਅੱਜ ਦੇ ਵੱਡੇ ਕੱਪ ਦਾ ਕਹਿੰਦੇ ਜਿਹੜਾ ਬੈਸਟ ਬਾਲਰ ਰਿਹਾ ਹੈ, ਵੱਡਾ ਧੰਨਵਾਦ ਹੈ। ਇਹ ਬੈਸਟ ਬਾਲਰ ਹੈ। ਅੱਜ ਦੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਇੱਕ ਚੜ੍ਹਦੀ ਕਲਾ ਦਾ ਜੈਕਾਰਾ ਲਾਵਾਂਗੇ। ਬੋਲੇ ਸੋ ਨਿਹਾਲ। ਨਾਨਕ ਨਾਮ ਚੜ੍ਹਦੀ ਕਲਾ ਤੇਰੇ।